ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸੰਧੂ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ। ਬਾਈ ਕੋਲ ਗਾਂ ਤਾਜੀ ਸੂਈ ਵੀ, ਬਾਕੀ ਆਪਾਂ ਵੀਡੀਓ ਵੀ ਤੁਹਾਨੂੰ ਦਿਖਾ ਦਾਂਗੇ। ਆਹ ਦੁੱਧ ਆ ਬਾਈ ਗਾਂ ਦਾ, ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਲਾਡੀ ਹੈ ਬਾਈ ਮੇਰਾ ਨਾਮ।
ਪਿੰਡ?
ਸੰਧੂ ਖੁਰਦਾ ਬਾਈ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਆ ਗਿਆ, ਤਹਿਸੀਲ ਫੂਲ ਪੈ ਜਾਂਦੀ ਹੈ ਬਾਈ ਇਹਨੂੰ ਆਪਣੇ।
ਨੰਬਰ ਦੱਸੋ ਭਰਾ ਆਪਣਾ।
ਨੰਬਰ ਬਾਹਠ ਅੱਠ ਸੌ ਅੱਠ ਪੰਜ ਸੌ ਤਰਤਾਲੀ ਬਾਈ।
ਹਾਂਜੀ, ਦੁਬਾਰੇ ਫਿਰ ਦੱਸ ਦਿਓ।
ਇੱਕ ਦੂਜਾ ਨੰਬਰ ਆਪਣਾ ਅਠਾਨਵੇਂ ਸੱਤ ਸੌ ਬਾਈ ਸਤਵੰਜਾ ਇੱਕ ਸੌ ਤਿੰਨ।
ਹਾਂਜੀ, ਕਿਹੜੇ ਕਿਹੜੇ ਵੀਰ ਨੇੜੇ ਅਹ ਨੇੜੇ ਪਿੰਡ ਪੈਂਦੇ ਆਪਣੇ?
ਆਪਣੇ ਨੇੜੇ ਨਾ ਇੱਥੇ ਭਦੌੜ ਪੈ ਜਾਂਦਾ ਬਾਈ, ਜਾਂ ਰਾਮਪੁਰਾ ਫੂਲ ਤੋਂ ਆਪਣੇ ਨੇੜੇ ਆ ਜਾਂਦਾ ਪਿੰਡ ਭਾਈ ਰੂਪਾ, ਆਪਣੇ ਨਾਲ ਸੰਧੂ ਕਲਾਂ, ਢਪਾਲੀ ਫੂਲੇ ਵਾਲਾ, ਇਹ ਨਾਲ ਪਿੰਡ ਆ ਜਾਂਦੇ ਕੰਡਾ ਬੰਨਾ।
ਹਾਂਜੀ, ਠੀਕ ਆ। ਹਾਂਜੀ ਭਰਾ, ਦੱਸੋ ਜੀ, ਇਹ ਬੈੜ ਕਿੰਨੇ ਟਾਈਮ ਹੋਇਆ ਸੂਈ ਨੂੰ, ਡਿਟੇਲ ਦੱਸੋ ਇਹਦੀ ਜਾਣਕਾਰੀ।
ਇਹਨੂੰ ਬਾਈ ਚਾਰ ਕੁ ਦਿਨ ਪੰਜ ਕੁ ਦਿਨ ਹੋਇਆ ਸੂਈ ਨੂੰ ਹਜੇ, ਤੇ ਆਪਣੀ ਠੰਡੀ ਸੀਲ ਵੈੜ ਆ ਪੂਰੀ, ਇਹ ਪੂਰੀ ਠੰਡੀ ਹੈ, ਜਿੰਨੀ ਕਹਿੰਦੇ ਉਨੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪਹਿਲੇ ਸੂਈ ਸੂਈ ਵੀਰੇ ਇਹ?
ਪਹਿਲੇ ਸੂਏ ਸੂਈ ਵੀ ਆ ਬਾਈ ਇਹ ਬਾਈ, ਪਿੱਛੇ ਬੱਚੀ ਆ ਇਹਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਬਾਕੀ ਆਹ ਦੁੱਧ ਆ ਬਾਈ, ਠੀਕ ਹੈ, ਚੋਇਆ ਬਾਈ ਨੇ ਬਾਕੀ।
ਦਸ ਲੀਟਰ ਦੁੱਧ ਤਿਆਰ ਆ ਬਾਈ ਇਸ ਟਾਈਮ ਇਹਦੇ ਥੱਲੇ।
ਠੀਕ ਹੈ ਜੀ, ਠੀਕ
ਹਜੇ ਸਾਰੇ ਪੰਜ ਕੁ ਦਿਨ ਹੀ ਹੋਏ ਸੂਈ ਨੂੰ, ਗੰਦ ਮੰਦ ਸਿੱਟੀ ਜਾਂਦੀ ਹਜੇ ਬਾਈ।
ਠੀਕ ਹੈ ਜੀ, ਠੀਕ।
ਹਾਂ, ਇਹ ਬੱਚੀ ਆ ਬਾਈ।
ਮਗਰ ਬੱਸਾ ਕਿ ਬੱਸੀ ਹੈ ਜੀ? ਬੱਸੀ ਆ, ਦੇਖ ਸਕਦੇ ਹੋ, ਬਹੁਤ ਸੋਹਣੀ ਆ ਬਾਈ।
ਹੂੰ ਹਾਂ ਬਾਈ, ਬਾਕੀ ਧਾਰ ਧੂਰ ਬਹੁਤ ਮੋਟੀ ਆ ਬਾਈ, ਚਵਾਈ ਦੀ ਬਹੁਤ ਚੰਗੀ ਆ, ਇੱਕ ਨੰਬਰ ਆ, ਕਿਸੇ ਪਾਸੋਂ ਕੋਈ ਤਥਾ ਨਹੀਂ ਬਾਈ ਇਹਦੇ ਜਮਾਂ ਹੀ।
ਤੋਰ ਕੇ ਦਿਖਾਉਂਗੇ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ। ਦੇਖ ਸਕਦੇ ਹੋ ਭਰਾ ਤੋਰਾ ਤਾਰਾ। ਤੇ ਚਾਹੇ ਤਿੰਨ ਟਾਈਮ ਚੋ ਕੇ ਲੈ ਜੀ ਅਗਲਾ।
ਚਾਹੇ ਚਾਰ ਟਾਈਮ ਚੋਗੇ ਬਾਈ, ਅਗਲਾ ਜ਼ਿੰਮੇਵਾਰੀ ਲਵੇ ਆਪਦੀ ਪੂਰੀ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਭਰਾ। ਇਹਦੇ ਰੇਟ ਭਰਾ ਕੀ ਆ?
ਰੇਟ ਇਹਦਾ ਸੰਤਾਲੀ ਹਜ਼ਾਰ ਰੁਪਿਆ ਬਾਈ।
ਠੀਕ ਹੈ ਜੀ ਬਾਈ, ਇਸ ਪੰਤਾਲੀ ਹਜ਼ਾਰ ਰੁਪਇਆ ਰੇਟ ਦੱਸਿਆ ਬਾਈ ਨੇ। ਬਾਕੀ ਆ ਮਾਤਾ ਨੇ ਵੀ ਆਪਣੇ ਚੋਈ ਸੀਗਾ, ਉਸ ਨੂੰ ਦਿਖਾਈ ਦਿੱਤਾ, ਦੁੱਧ ਵੀ ਦੇਖ ਸਕਦੇ ਤੁਸੀਂ। ਤੇ ਪੰਜ ਕੁ ਮਿੰਟ ਪਹਿਲਾਂ ਚੋਈ ਲਈ, ਤਾਂ ਕਰਕੇ ਥੋੜ੍ਹਾ ਜਿਹਾ ਮਾਤਾ ਚੋਈ ਜਾਂਦੀ, ਤਾਂ ਕਰਕੇ ਆਪਾਂ ਚੋਂਦੀ ਦੀ ਵੀਡੀਓ ਦਿਖਾ ਮਗਰਲੀ ਸਾਈਡ ਤੇ ਲਾਵਾਂਗੇ, ਬੈਕ ਸਾਈਡ ਤੇ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.